ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ, ਆਓ ਜੀ ਦੋਵੇਂ ਹੱਥ ਜੋੜ ਲਓ, ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਅਦਬ ਸਤਿਕਾਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੀ ਸਤਿਗੁਰੂ ਜੀ ਦੀ ਸ਼ਰਨ ਵਿੱਚ ਆਉਣਾ ਹੈ ਨਾ, ਹਿਰਦੇ ਦੀ ਝੋਲੀ ਅੱਡ ਕੇ ਨਿਮਰਤਾ ਸਹਿਤ ਇਹ ਬੇਨਤੀ ਕਰਨੀ ਹੈ, ਹੇ ਗਰੀਬ ਨਵਾਜ਼ ਜੀ, ਤੇਰੀ ਸ਼ਰਨ ਵਿੱਚ ਆਏ ਆ ਤਾਂ ਆਏ ਵੀ ਤੇਰੀ ਕਿਰਪਾ ਦੇ ਨਾਲ ਮਹਾਰਾਜ ਜੀ। ਇਹ ਬੇਨਤੀ ਕਰਨੀ, ਤੁਮ ਦਾਤੇ ਠਾਕੁਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ ਹਮ ਬਾਰਿਕ ਤੁਮਰੇ ਧਾਰੇ। ਜਿਹਵਾ ਏਕ ਕਮਨ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ ਤੇਰੋ ਅੰਤ ਨ ਕਿਨਹੀ ਲਈਏ। ਕੋਟ ਅਪਰਾਧ ਹਮਾਰੇ ਖੰਡੋ ਅਨਿਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਅੱਜ ਸਤਿਗੁਰ ਦੀ ਸ਼ਰਨ ਵਿੱਚ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਸ਼ਰਨ ਵਿੱਚ ਦੋ ਸਿੱਖ ਆਉਂਦੇ ਨੇ, ਭਾਈ ਬਦਲੀ ਜੀ ਤੇ ਭਾਈ ਸੇਠ ਗੋਪਾਲ ਜੀ। ਇਹ ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਨੇ, ਕੀਰਤਨ ਸਰਵਣ ਕਰਦੇ ਨੇ, ਫਿਰ ਸਤਿਗੁਰ ਦੀ ਸ਼ਰਨ ਵਿੱਚ ਰਹਿ ਕੇ ਕੁਝ ਦਿਨ ਗੁਰੂ ਘਰ ਸੇਵਾ ਕਰਦੇ ਨੇ। ਤੇ ਇੱਕ ਦਿਨ ਸਤਿਗੁਰ ਦੇ ਸਨਮੁਖ ਦੋਵੇਂ ਸਿੱਖ ਹਾਜ਼ਰ ਹੁੰਦੇ ਨੇ ਤੇ ਆ ਕੇ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਨੇ। ਆਖਣ ਲੱਗੇ, ਹੇ ਬੰਦੀ ਛੋੜ ਪਿਤਾ ਜੀ, ਹੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਤੁਹਾਡੇ ਚਰਨਾਂ ਦੇ ਵਿੱਚ ਅੱਜ ਇੱਕ ਬੇਨਤੀ ਕਰਨੀ ਹੈ। ਤੇ ਸਤਿਗੁਰੂ ਜੀ ਆਖਣ ਲੱਗੇ, ਭਾਈ ਦੱਸੋ ਕੀ ਕਹਿਣਾ ਚਾਹੁੰਦੇ ਹੋ? ਸਤਿਗੁਰੂ ਜੀ, ਕੌਣ ਸਾ ਧਰਮ ਅਪਣਾਈਏ? ਇਹ ਭਾਈ ਮਨੀ ਸਿੰਘ ਜੀ ਨੇ ਨਾ ਸਿੱਖਾਂ ਦੀ ਭਗਤ ਮਾਲਾ ਵਿੱਚ ਇਹ ਜ਼ਿਕਰ ਕੀਤਾ ਹੈ। ਸਤਿਗੁਰੂ ਜੀ, ਕੌਣ ਸਾ ਧਰਮ ਅਪਣਾਈਏ ਕਿ ਸਾਡੀ ਕਲਿਆਣ ਹੋ ਜਾਵੇ, ਇਸੇ ਜਨਮ ਵਿੱਚ ਸਾਡਾ ਉਧਾਰ ਹੋ ਜਾਵੇ। ਤੇ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਆਖਣ ਲੱਗੇ, ਭਾਈ ਸਿੱਖੋ, ਸਭ ਤੋਂ ਪਹਿਲਾਂ ਨਿਮਰਤਾ ਧਾਰਨ ਕਰਨੀ ਹੈ ਕਿ ਪਾਣੀ ਹਮੇਸ਼ਾ ਨਿਮਾਣ ਨੂੰ ਜਾਂਦਾ ਹੈ।
ਮਨ ਨੂੰ ਹਮੇਸ਼ਾ ਨੀਵਾਂ ਰੱਖਣਾ ਹੈ। ਕਹਿੰਦੇ ਸਤਿਗੁਰੂ ਜੀ ਆਖਣ ਲੱਗੇ, ਭਾਈ ਸਿੱਖੋ, ਬਾਮਣ ਚੰਦਨ ਦਾ ਰੁੱਖ ਬਹੁਤ ਛੋਟਾ ਹੁੰਦਾ ਹੈ, ਬਹੁਤ ਨੀਵਾਂ ਹੁੰਦਾ ਹੈ, ਪਰ ਵੱਡੇ ਵੱਡੇ ਦਰਖਤਾਂ ਨੂੰ ਉਹ ਸੁਗੰਧਿਤ ਕਰ ਦਿੰਦਾ ਹੈ। ਇਹ ਉਹਦਾ ਗੁਣ ਹੈ। ਕਿਉਂ? ਉਹ ਨੀਵਾਂ ਹੈ। ਨੀਵਾਂ ਹੁੰਦਿਆਂ ਵੀ ਸਾਰੇ ਹੀ ਰੁੱਖਾਂ ਨੂੰ ਸੁਗੰਧਿਤ ਕਰ ਦਿੰਦਾ ਹੈ। ਸਤਿਗੁਰੂ ਜੀ ਕਹਿੰਦੇ ਮਨ ਨੂੰ ਹਮੇਸ਼ਾ ਨੀਵਾਂ ਰੱਖਣਾ ਹੈ, ਨਿਮਰਤਾ ਦਾ ਗਹਿਣਾ ਹਰ ਵੇਲੇ ਧਾਰਨ ਕਰਕੇ ਰੱਖਣਾ ਹੈ। ਆਹਾ, ਨਿਮਰਤਾ ਦਾ ਗਹਿਣਾ ਹਰ ਵੇਲੇ ਧਾਰਨ ਕਰਨਾ ਹੈ। ਬਾਬਾ ਫਰੀਦ ਜੀ ਬੈਠੇ ਸਨ, ਇੱਕ ਜੀਵ ਇਸਤਰੀ ਆਉਂਦੀ ਹੈ ਬਾਬਾ ਫਰੀਦ ਜੀ ਦੇ ਕੋਲ, ਆ ਕੇ ਆਖਣ ਲੱਗੀ, ਬਾਬਾ ਫਰੀਦ ਜੀ, ਉਹ ਕਿਹੜੇ ਅੱਖਰ ਦੇ, ਉਹ ਕਿਹੜਾ ਗੁਣ ਹੈ, ਉਹ ਕਿਹੜਾ ਮੰਤਰ ਹੈ, ਉਹ ਕਿਹੜਾ ਵੇਸ ਹੈ, ਉਹ ਮੈਂ ਧਾਰਨ ਕਰ ਲਵਾਂ, ਉਹ ਅੱਖਰ ਬੋਲਾਂ, ਉਹ ਗੁਣ ਧਾਰਨ ਕਰ ਲਵਾਂ, ਉਹ ਮੰਤਰ ਜਪਾਂ, ਉਹ ਵੇਸ ਨੂੰ ਮੈਂ ਪਹਿਣਾ, ਤੇ ਉਹ ਪਰਮੇਸ਼ਰ ਪਤੀ ਮੇਰੇ ਵੱਸ ਵਿੱਚ ਆ ਜਾਵੇ। ਇਹ ਉਹ ਬੀਬੀ ਦਾ ਜੋ ਪਿਆਰ ਗੁਰਮੁਖੋ, ਉਹਨੇ ਬਾਬਾ ਫਰੀਦ ਜੀ ਨੂੰ ਬੇਨਤੀ ਕੀਤੀ ਜੀਵ ਇਸਤਰੀ ਨੇ। ਫਿਰ ਬਾਬਾ ਫਰੀਦ ਜੀ ਨੇ ਗੁਰਬਾਣੀ 'ਚ ਗੁਰਮੁਖ ਇਹ ਸ਼ਲੋਕ ਦਰਜ ਕੀਤਾ ਜੇ। ਉਹ ਬੀਬੀ ਕੀ ਕਹਿੰਦੀ, ਜੀਵ ਇਸਤਰੀ ਕਹਿੰਦੀ, ਕਮਨ ਸੋ ਅੱਖਰ ਕਮਨ ਗੁਣ। ਉਹ ਕਿਹੜੇ ਅੱਖਰ ਨੇ, ਉਹ ਕਿਹੜੇ ਗੁਣ ਨੇ? ਕਮਨ ਸੋ ਅੱਖਰ ਕਮਨ ਸੋ ਗੁਣ, ਕਮਨ ਸੋ ਅੱਖਰ ਕਮਨ ਗੁਣ, ਕਮਨ ਸੋ ਮਨੀਆ ਮੰਤ। ਉਹ ਕਿਹੜਾ ਮੰਤਰ? ਕਮਨ ਸੋ ਵੇਸੋ ਹਉ ਕਰੀ ਜਿਤ ਵਸ ਆਵੇ ਕੰਤ। ਕਿਹੜਾ ਵੇਸ ਮੈਂ ਪੈਣਾ, ਪਤੀ ਪਰਮੇਸ਼ਰ ਮੇਰੇ ਵਸ ਵਿੱਚ ਆ ਜਾਵੇ। ਤੇ ਅੱਗੋਂ ਬਾਬਾ ਫਰੀਦ ਜੀ ਪਤਾ ਕੀ ਕਹਿੰਦੇ? ਕਹਿੰਦੇ ਭੈਣ ਕੋਲ ਬੈਠ ਫਿਰ। ਕਹਿੰਦੇ ਨਿਮਣ ਸੋ ਅੱਖਰ ਖਮਣ ਗੁਣ, ਨਿਮਰਤਾ ਧਾਰਨ ਕਰ ਲੈ ਤੇ ਖਿਮਾ ਵਾਲਾ ਸੁਭਾਅ ਬਣਾ ਲਾ। ਨਿਮਣ ਸੋ ਅੱਖਰ ਖਮਣ ਗੁਣ ਜਿਹਬਾ ਮਨੀਆ ਮੰਤ। ਜੀਭ ਤੋਂ ਮਿੱਠੇ ਮਿੱਠੇ ਬੋਲ ਬੋਲ, ਇਹ ਸ਼੍ਰੋਮਣੀ ਮੰਤਰ ਹੈ। ਜਿਹਬਾ ਮਨੀਆ ਮੰਤ, ਇਹ ਤ੍ਰੈ ਭੈਣੇ ਵੇਸ ਕਰ, ਇਹ ਵੇਸ ਧਾਰਨ ਕਰ ਲੈ, ਨਿਮਰਤਾ ਧਾਰਨ ਕਰ ਲੈ, ਜੀਭ ਤੋਂ ਮਿੱਠੇ ਮਿੱਠੇ ਬੋਲ ਬੋਲਣੇ ਨੇ, ਖਿਮਾ ਵਾਲਾ ਸੁਭਾਅ ਬਣਾ ਲਾ। ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੀ ਕੰਤ। ਬਾਬਾ ਫਰੀਦ ਜੀ ਆਖਣ ਲੱਗੇ, ਉਹ ਬੀਬਾ, ਇਹ ਤੂੰ ਗੁਣ ਧਾਰਨ ਕਰ ਲੈ, ਇਹ ਵੇਸ ਧਾਰਨ ਕਰ ਲੈ, ਖਿਮਾ ਵਾਲਾ ਸੁਭਾਅ ਬਣਾ ਲਾ, ਉਹ ਪਤੀ ਪਰਮੇਸ਼ਰ ਤੇਰੇ ਵਸ ਵਿੱਚ ਆ ਜਾਏਗਾ। ਆਹਾ, ਅੱਜ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ, ਭਾਈ ਸਿੱਖੋ, ਭਾਈ ਬਦਲੀ ਜੀ, ਭਾਈ ਸੇਠ ਗੋਪਾਲ ਜੀ, ਮਨ ਨੂੰ ਹਮੇਸ਼ਾ ਨੀਵਾਂ ਰੱਖਣਾ ਹੈ, ਨਿਮਰਤਾ ਧਾਰਨ ਕਰਨੀ ਹੈ। ਸਤਸੰਗੀਓ, ਸਤਿਗੁਰੂ ਜੀ ਕਹਿੰਦੇ ਜੋ ਨਾਮ ਜਪਣ ਵਾਲੇ ਗੁਰਸਿੱਖ ਹੁੰਦੇ ਨੇ ਨਾ, ਜੋ ਮਹਾਂਪੁਰਖ ਹੁੰਦੇ ਨੇ ਬੰਦਗੀ ਵਾਲੇ, ਜੋ ਗੁਰੂ ਕੇ ਪਿਆਰੇ ਸਿੱਖ ਹੁੰਦੇ ਨੇ ਨਾ, ਇਹਨਾਂ ਦੇ ਨਾਲ ਕਦੀ ਬਹਿਸਬਾਜ਼ੀ ਨਹੀਂ ਕਰਨੀ। ਹੁਣ ਗੱਲ ਸੁਣਿਓ, ਬੰਦਗੀ ਵਾਲਿਆਂ ਦੇ ਅੱਗੇ ਕਦੀ ਅੜਨਾ ਨਹੀਂ, ਉਹਨਾਂ ਦੇ ਨਾਲ ਬਹਿਸਬਾਜ਼ੀ ਨਹੀਂ ਕਰਨੀ ਤੇ ਉਹਨਾਂ ਨੂੰ ਕਦੀ ਜਿੱਤਣ ਦਾ ਯਤਨ ਨਹੀਂ ਕਰਨਾ। ਅਸੀਂ ਇਹਨਾਂ ਤੇ ਜਿੱਤ ਪ੍ਰਾਪਤ ਕਰਨੀ ਹੈ ਜਾਂ ਫਲਾਣੇ ਕੰਮ ਵਿੱਚ ਇਹਨਾਂ ਨੂੰ ਅਸੀਂ ਹਰਾਉਣਾ ਹੈ। ਕਹਿੰਦੇ ਜਿੱਥੇ ਬੰਦਗੀ ਵਾਲੇ ਗੁਰਸਿੱਖ ਹੋਣ, ਮਹਾਂਪੁਰਖ ਹੋਣ, ਉਹਨਾਂ ਦੇ ਅੱਗੇ ਹਾਰ ਜਾਣਾ ਹੈ, ਭਾਵ ਆਪਣੇ ਆਪ ਨੂੰ ਉੱਥੇ ਸਮਰਪਿਤ ਕਰ ਦੇਣਾ ਹੈ, ਉਹਨਾਂ ਦੇ ਅੱਗੇ ਹਾਰ ਜਾਣਾ ਹੈ। ਤਾਂ ਅਗਲੀ ਗੱਲ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ, ਭਾਈ ਸਿੱਖੋ, ਭਾਈ ਬਦਲੀ ਜੀ, ਭਾਈ ਸੇਠ ਗੋਪਾਲ ਜੀ, ਜਦੋਂ ਤੁਸੀਂ ਬੰਦਗੀ ਵਾਲਿਆਂ ਦੇ ਅੱਗੇ ਹਾਰ ਜਾਓਗੇ ਨਾ, ਉਹਨਾਂ ਨੂੰ ਜਿੱਤਣ ਦੀ ਕੋਸ਼ਿਸ਼ ਨਹੀਂ ਕਰਨੀ। ਜੇ ਉਹਨਾਂ ਨੂੰ ਜਿੱਤਣ ਦੀ ਕੋਸ਼ਿਸ਼ ਕਰੋਗੇ ਤਾਂ ਦਰਗਾਹ 'ਚ ਹਾਰ ਕੇ ਜਾਓਗੇ, ਤੇ ਜੇ ਬੰਦਗੀ ਵਾਲੇ ਦੇ ਅੱਗੇ ਹਾਰ ਜਾਓਗੇ ਨਾ, ਫਿਰ ਦਰਗਾਹ ਦੇ ਵਿੱਚ ਜਿੱਤ ਕੇ ਜਾਓਗੇ ਤੁਸੀਂ। ਇਹ ਜੀਵਨ ਦੀ ਬਾਜੀ ਫਿਰ ਜਿੱਤ ਕੇ ਜਾਓਗੇ। ਹਾਰ ਚਲੇ ਗੁਰਮੁਖ ਜਗ ਜੀਤਾ। ਭਾਈ ਸਿੱਖੋ, ਅੰਮ੍ਰਿਤ ਵੇਲੇ ਨਾਮ ਦਾ ਅਭਿਆਸ ਕਰਨਾ ਹੈ, ਗੁਰਸਿੱਖਾਂ ਦੀ, ਰੰਗ ਰਤਰਿਆਂ ਦੀ, ਬੰਦਗੀ ਵਾਲਿਆਂ ਦੀ ਸੰਗਤ ਕਰਨੀ ਹੈ। ਇਹ ਆਪਣੇ ਘਰ ਜਾਂਦੇ ਨੇ, ਫਿਰ ਗੁਰਮੁਖਾਂ ਦੀ ਸੰਗਤ ਕਰਦੇ ਨੇ ਤੇ ਅੰਮ੍ਰਿਤ ਵੇਲੇ ਜਾ ਕੇ ਨਾ ਨਾਮ ਦਾ ਅਭਿਆਸ ਕਰਦੇ ਨੇ। ਆਓ ਦਾਸ ਦੀ ਭਾਵਨਾ ਹੈ, ਜਿੰਨੇ ਅਸੀਂ ਇੱਥੇ ਬੈਠੇ ਹਾਂ, ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣੇ, ਦੋ ਚਾਰ ਮਿੰਟ ਅਸੀਂ ਵੀ ਉਹ ਮਹਾਂਪੁਰਖਾਂ ਦੇ ਪਿਆਰ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਆਗਮਨ ਦਿਹਾੜਾ ਆ ਰਿਹਾ ਹੈ, ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਸੌ ਸਾਲਾ ਜਨਮ ਸ਼ਤਾਬਦੀ ਨੂੰ ਜੋ ਮਹਾਂਪੁਰਖਾਂ ਨੇ ਇਹ ਸਮਾਗਮ ਰੱਖੇ ਨੇ, ਉਹਨਾਂ ਦੇ ਪਿਆਰ ਦੇ ਵਿੱਚ ਅਸੀਂ ਵੀ ਆਓ ਦੋ ਚਾਰ ਮਿੰਟ ਪਿਆਰ ਨਾਲ ਹਾਜ਼ਰੀ ਲਾਈਏ, ਆਪਣੇ ਭਲੇ ਵਾਸਤੇ, ਪਰਿਵਾਰ ਦੇ ਭਲੇ ਵਾਸਤੇ, ਆਪਣੇ ਬੱਚਿਆਂ ਦੇ ਭਲੇ ਵਾਸਤੇ ਪ੍ਰੇਮ ਦੇ ਵਿੱਚ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਸੰਗੀਓ, ਫਿਰ ਅੰਮ੍ਰਿਤ ਵੇਲੇ ਜਾ ਕੇ ਇਹ ਨਾਮ ਦਾ ਅਭਿਆਸ ਕਰਦੇ ਨੇ। ਜਿੱਥੇ ਆਪ ਨਾਮ ਜਪਦੇ ਨੇ ਨਾ, ਉੱਥੇ ਹੋਰਨਾਂ ਨੂੰ ਵੀ ਨਾਮ ਦੇ ਨਾਲ ਜੋੜਦੇ ਨੇ। ਭਾਗਾਂ ਵਾਲਿਓ, ਜਿਵੇਂ ਦਾਸ ਨੇ ਪਹਿਲਾਂ ਬੇਨਤੀ ਕੀਤੀ ਹੈ ਨਾ, ਇੱਕ ਜੁੜਿਆ ਹੋਇਆ ਹੀ ਤੁਹਾਨੂੰ ਜੋੜ ਸਕਦਾ ਹੈ।
ਇੱਕ ਰੰਗਿਆ ਹੋਇਆ ਹੀ ਤੁਹਾਨੂੰ ਨਾਮ ਬਾਣੀ ਵਿੱਚ ਰੰਗ ਸਕਦਾ ਹੈ। ਜਿਉਂ-ਜਿਉਂ ਨਾਮ ਬਾਣੀ ਦਾ ਅਭਿਆਸ ਕਰਦੇ ਨੇ, ਅੱਜ ਉਹ ਕਿਰਪਾ ਵਰਤਦੀ ਪਈ ਹੈ, ਉਹ ਬਖਸ਼ਿਸ਼ ਹੋ ਰਹੀ ਹੈ, ਰੰਗ ਲਾਗਤ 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 ਹੈ। ਸਤਸੰਗੀਓ, ਬੜਾ ਇਹਨਾਂ ਦਾ ਪਿਆਰਾ ਜੀਵਨ ਬਣ ਗਿਆ। ਕਿਉਂ? ਸਤਿਗੁਰ ਦਾ ਬਚਨ ਸੰਭਾਲਿਆ। ਸਤਿਗੁਰੂ ਜੀ ਨੇ ਆਖਿਆ ਸੀ ਮਨ ਹਮੇਸ਼ਾ ਨੀਵਾਂ ਰੱਖਣਾ ਹੈ ਤੇ ਨਿਮਰਤਾ ਦਾ ਗਹਿਣਾ ਧਾਰਨ ਕਰਕੇ ਰੱਖਣਾ ਹੈ। ਤੇ ਗੁਰਮੁਖਾਂ ਦੇ ਨਾਲ, ਮਹਾਂਪੁਰਖਾਂ ਦੇ ਨਾਲ ਕਦੀ ਬਹਿਸਬਾਜ਼ੀ ਨਹੀਂ ਕਰਨੀ, ਉਹਨਾਂ ਤੋਂ ਹਮੇਸ਼ਾ ਹਾਰ ਜਾਣਾ ਹੈ। ਜੇ ਗੁਰਮੁਖਾਂ ਦੇ ਅੱਗੇ ਹਾਰੋਗੇ ਨਾ, ਦਰਗਾਹ ਵਿੱਚ ਜਿੱਤ ਕੇ ਜਾਓਗੇ। ਜੇ ਗੁਰਮੁਖਾਂ ਨੂੰ ਜਿੱਤਣ ਦੀ ਕੋਸ਼ਿਸ਼ ਕਰੋਗੇ ਨਾ, ਦਰਗਾਹ ਵਿੱਚ ਇਹ ਜੀਵਨ ਦੀ ਬਾਜੀ ਹਾਰ ਜਾਓਗੇ। ਇਹਨਾਂ ਨੇ ਗੁਰੂ ਜੀ ਦਾ ਬਚਨ ਕਮਾਇਆ, ਸੰਗਤ ਗੁਰਮੁਖਾਂ ਦੀ ਕਰਦੇ ਨੇ, ਰੰਗ ਰਤਿਆਂ ਦੀ ਸੰਗਤ ਕਰਦੇ ਨੇ। ਭਾਗਾਂ ਵਾਲਿਓ, ਹੁਣ ਲੋਕ ਇਹਨਾਂ ਦੀ ਵਡਿਆਈ ਕਰਦੇ ਨੇ, ਲੋਕ ਇਹਨਾਂ ਦੀ ਉਸਤਤ ਕਰਦੇ ਨੇ। ਸਤਸੰਗੀਓ, ਲੋਕੀ ਆਪਣੇ ਬੱਚਿਆਂ ਨੂੰ ਕਹਿੰਦੇ ਨੇ, ਉਹ ਬੱਚਿਓ ਤੁਹਾਡਾ ਜੀਵਨ ਹੋਵੇ ਨਾ ਭਾਈ ਬਦਲੀ ਜੀ ਵਰਗਾ ਹੋਵੇ, ਤੁਹਾਡਾ ਜੀਵਨ ਹੋਵੇ ਭਾਈ ਗੋਪਾਲ ਜੀ ਵਰਗਾ ਹੋਵੇ। ਬੜਾ ਪਿਆਰਾ ਜੀਵਨ ਬਣ ਗਿਆ ਇਹਨਾਂ ਦਾ। ਚਾਹੀਦਾ ਵੀ ਗੁਰਮੁਖੋ ਇਹੋ ਹੀ ਹੈ। ਗੁਰਸਿੱਖ ਜਿੱਥੋਂ ਦੀ ਲੰਘ ਜਾਵੇ ਨਾ, ਲੋਕ ਆਪਣੇ ਬੱਚਿਆਂ ਨੂੰ ਉਹਦੇ ਵੱਲ ਉਂਗਲ ਕਰਕੇ ਆਖਣ, ਉਹ ਪੁੱਤਰ ਤੇਰਾ ਜੀਵਨ ਹੋਵੇ ਤਾਂ ਫਲਾਣੇ ਗੁਰਸਿੱਖ ਵਰਗਾ ਤੇਰਾ ਜੀਵਨ ਹੋਵੇ, ਉਹ ਧੀਏ ਤੇਰਾ ਜੀਵਨ ਹੋਵੇ ਫਲਾਣੀ ਬੀਬੀ ਵਰਗਾ ਜੀਵਨ ਹੋਵੇ। ਮਜ਼ਾ ਤਾਂ ਫਿਰ ਹੈ ਗੁਰਮੁਖੋ। ਐਡਾ ਪਿਆਰਾ ਜੀਵਨ ਬਣ ਗਿਆ। ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਨੇ ਗੁਰਮੁਖੋ। ਅੱਜ ਸਤਿਗੁਰ ਜੀ ਜਦੋਂ ਇਹ ਆਉਂਦੇ ਨੇ, ਦੋਵੇਂ ਸਿੱਖਾਂ ਨੂੰ ਆਪਣੇ ਗਲ ਦੇ ਨਾਲ ਲਾ ਲੈਂਦੇ ਨੇ। ਕਿਉਂ? ਕਿਉਂ? ਗੁਰੂ ਦਾ ਬਚਨ ਕਮਾਇਆ ਹੈ। ਜੋ ਜੀਵਨ ਵਾਲੇ ਸਿੱਖ ਹੁੰਦੇ ਨੇ, ਸਤਿਗੁਰ ਨੂੰ ਬੜੇ ਪਿਆਰੇ ਲੱਗਦੇ ਨੇ। ਨਿਮਰਤਾ ਐਡੀ ਧਾਰਨ ਕਰ ਲਈ ਇਹਨਾਂ ਨੇ, ਸਤਿਗੁਰ ਨੇ ਬੜੀਆਂ ਖੁਸ਼ੀਆਂ ਦਿੱਤੀਆਂ। ਵੇਖੋ, ਇੱਕ ਉਹ ਸਮਾਂ ਹੁੰਦਾ ਜਦੋਂ ਸਿੱਖ ਅਰਦਾਸ ਕਰਦਾ ਹੈ, ਗੁਰੂ ਅੱਗੇ ਤਰਲਾ ਪਾਉਂਦਾ ਹੈ, ਪ੍ਰਭ ਕੀਜੇ ਕਿਰਪਾ ਨਿਧਾਨ, ਹਮ ਹਰ ਗੁਣ ਗਾਵੇਂਗੇ, ਹਉ ਤੁਮਰੀ ਕਰੂੰ ਨਿਤ ਆਸ, ਪ੍ਰਭ ਮੋਹੇ ਕਬ ਗਲ ਲਾਵੇਂਗੇ। ਫਿਰ ਸਤਿਗੁਰੂ ਜੀ ਨੇ ਅਗਲੀਆਂ ਬਖਸ਼ਿਸ਼ਾਂ ਕੀਤੀਆਂ, ਆਖਿਆ ਤੁਸੀਂ ਹੁਣ ਨਾਮ ਬਾਣੀ ਨਾਲ ਜੁੜ ਗਏ ਹੋ, ਆਪਣੇ ਪਰਿਵਾਰ ਨੂੰ ਵੀ ਨਾਮ ਬਾਣੀ ਨਾਲ ਜੋੜੋ, ਹੋਰ ਟੁੱਟਿਆ ਹੋਇਆਂ ਨੂੰ ਪਰਮੇਸ਼ਰ ਦੇ ਲੜ ਲਾਓ, ਭਗਤੀ ਦੇ ਲੜ ਲਾਓ, ਨਾਮ ਦੇ ਨਾਲ ਜੋੜੋ ਟੁੱਟਿਆਂ ਹੋਇਆਂ ਨੂੰ ਵੀ, ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨਾਲ ਜੋੜੋ ਗੁਰਮੁਖੋ। ਫਿਰ ਇਹਨਾਂ ਦੋਵੇਂ ਸਿੱਖਾਂ ਨੇ ਬਹੁਤ ਸਿੱਖੀ ਦਾ ਪ੍ਰਚਾਰ ਕੀਤਾ ਤੇ ਇਹਨਾਂ ਦੀ ਗਿਣਤੀ ਸਨਮੁਖ ਸਿੱਖਾਂ 'ਚ ਆ ਗਈ ਗੁਰਮੁਖੋ। ਤੇ ਭਾਈ ਗੁਰਦਾਸ ਜੀ ਆਪਣੀ ਗਿਆਰ੍ਹਵੀਂ ਵਾਰ ਤੇ ਇਕੱਤੀਵੀਂ ਪੌੜੀ 'ਚ ਫਿਰ ਇਹ ਸਿੱਖਾਂ ਦਾ ਜ਼ਿਕਰ ਕਰਦੇ ਜੇ। ਕੀ ਕਹਿੰਦੇ ਭਾਈ ਗੁਰਦਾਸ ਜੀ? ਕਹਿੰਦੇ ਸਨਮੁਖ ਸੋਢੀ ਬਦਲੀ। ਇਹ ਸੋਢੀ ਸੀ ਗੁਰਮੁਖੋ, ਭਾਈ ਬਦਲੀ। ਸਨਮੁਖ ਸੋਢੀ ਬਦਲੀ, ਸੇਠ ਗੋਪਾਲੇ ਗੁਰਮਤਿ ਜਾਣੀ। ਇਹ ਗੁਰਮਤਿ ਨੂੰ ਜਾਣਨ ਵਾਲੇ ਬਣ ਗਏ ਤੇ ਸਨਮੁਖ ਸਿੱਖਾਂ 'ਚ ਇਹਨਾਂ ਦੀ ਗਿਣਤੀ ਆ ਗਈ। ਕਿਹਦੇ ਸਦਕੇ? ਇੱਕ ਸਤਿਗੁਰੂ ਜੀ ਦਾ ਬਚਨ ਸੰਭਾਲਿਆ, ਬਚਨ ਕਮਾਇਆ। ਸਤਿਗੁਰੂ ਜੀ ਕਿਰਪਾ ਕਰਨ, ਸਤਿਗੁਰੂ ਜੀ ਬਖਸ਼ਿਸ਼ ਕਰਨ। ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।